ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਾਟਨ ਦੇ ਆਫਰ ਵਾਲੇ ਸੂਟਸ ਦੀ ਕਲੈਕਸ਼ਨ ਲੈ ਕੇ ਆਏ, ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਜੀ। ਇਹ ਵਾਲੇ ਜਿਹੜੇ ਸੂਟ ਹੋਣਗੇ ਕੈਮਰਿਕ ਕਾਟਨ ਦੇ, ਜਿਹੜੀ ਸ਼ਰਟ ਹੋਏਗੀ ਡਿਜੀਟਲ ਪ੍ਰਿੰਟ ਦੀ ਹੋਏਗੀ, ਬਾਟਮ ਹੋਏਗੀ ਜੋ ਢਾਈ ਮੀਟਰ ਦੀ ਹੋਏਗੀ, ਪਲੇਨ ਹੋਏਗੀ, ਜਿਸ ਤੇ ਉੱਪਰ ਜਿਹੜਾ ਹੈਗਾ ਉਹ ਥ੍ਰੈਡ ਦਾ ਕੰਮ ਕੀਤਾ ਗਿਆ, ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਪ੍ਰਾਈਸ ਆਏਗਾ ਸੱਤ ਸੌ ਸੱਤਰ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਜੇਕਰ ਤੁਸੀਂ ਇਹ ਵਾਲੇ ਸੂਟ ਕੋਈ ਦੋ ਸੂਟ ਕੋਈ ਵੀ ਦੋ ਸੂਟ ਬਾਈ ਕਰਦੇ ਹੋ ਤਾਂ ਇਹਨਾਂ ਦਾ ਜਿਹੜਾ ਪ੍ਰਾਈਸ ਹੋਏਗਾ ਤੇਰਾਂ ਸੌ ਪੰਜਾਹ ਰੁਪਏ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਜੇ ਸਿੰਗਲ ਸੂਟ ਬਾਈ ਕਰਦੇ ਹੋ ਤਾਂ ਇਹਨਾਂ ਦਾ ਪ੍ਰਾਈਸ ਹੋਏਗਾ ਸੱਤ ਸੌ ਸੱਤਰ ਰੁਪਏ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਮਿਲ ਜਾਏਗੀ, ਬਟ ਮੈਂ ਜ਼ਿਆਦਾ ਕਲਰਸ ਵਿੱਚ ਐਡ ਨਹੀਂ ਕੀਤੇ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੁੰਦੀ ਸੀ। ਸੋ ਜੇਕਰ ਤੁਸੀਂ ਹੋਰ ਕਲਰ ਦੇਖਣਾ ਚਾਹੁੰਦੇ ਹੈਗੇ ਤਾਂ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰਕੇ ਕਲਰ ਚਾਰਟ ਹੈਗਾ ਜਿਹੜਾ ਸਾਰਾ ਮੰਗਵਾ ਸਕਦੇ ਹੈਗੇ ਹੋ। ਤੇ ਇਹਨਾਂ ਵਿੱਚ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈਗੇ। ਜੇਕਰ ਤੁਸੀਂ ਇਹਨਾਂ ਨਾਲ ਦੁਪੱਟਾ ਵੀ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਐਕਸਟਰਾ ਜਿਹੜਾ ਹੈਗਾ ਉਹ ਪੇ ਕਰਨਾ ਪਏਗਾ। ਇਹ ਵਾਲੇ ਹੈਗਾ ਜਿਹੜੇ ਮਸਲੀਨ ਕਾਟਨ ਦਾ ਸੂਟ ਹੋਏਗਾ ਤੇ ਨਾਲ ਮਸਲੀਨ ਕਾਟਨ ਦਾ ਹੀ ਦੁਪੱਟਾ ਰਹੇਗਾ। ਸਭ ਸਭ ਦੇ ਉੱਪਰ ਹੈਗਾ ਜਿਹੜਾ ਉਹ ਥ੍ਰੈਡ ਦਾ ਕੰਮ ਕੀਤਾ ਗਿਆ, ਡਿਜ਼ਾਈਨਿੰਗ ਸਭ ਦੀ ਵੱਖਰੀ ਰਹਿਣ ਵਾਲੀ ਹੈਗੀ ਆ। ਪ੍ਰਾਈਸ ਸਭ ਦਾ ਸੇਮ ਰਹੇਗਾ, ਪ੍ਰਾਈਸ ਹੋਏਗਾ ਇੱਕ ਹਜ਼ਾਰ ਪਚਾਨਵੇਂ ਰੁਪਏ। ਬਹੁਤ ਹੀ ਜ਼ਿਆਦਾ ਸੋਹਣੇ ਤੇ ਡਿਜ਼ਾਈਨਰ ਪੀਸ ਹੈਗੇ ਆ, ਬਟ ਇਹ ਹੁਣ ਆਪਾਂ ਨੇ ਆਫਰ ਦੇ ਉੱਪਰ ਲਗਾ ਦਿੱਤੇ ਆ। ਪਹਿਲਾਂ ਇਹਨਾਂ ਦਾ ਪ੍ਰਾਈਸ ਸੀਗਾ ਬਾਰਾਂ ਪਚਾਨਵੇਂ, ਬਟ ਹੁਣ ਇਹਨਾਂ ਦਾ ਪ੍ਰਾਈਸ ਹੈਗਾ ਇੱਕ ਹਜ਼ਾਰ ਪਚਾਨਵੇਂ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਹੈਗੀ। ਇਹ ਵਾਲੇ ਸੂਟਸ ਨੂੰ ਤੁਸੀਂ ਪਾਰਟੀ ਲਈ ਯੂਜ਼ ਕਰ ਸਕਦੇ ਹੋ, ਰੂਟੀਨ ਲਈ ਵੀ ਯੂਜ਼ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈ ਆਫਟਰ ਸਟਿਚਿੰਗ ਇਹ ਵਾਲੇ ਸੂਟਸ ਦੀ। ਹੁਣ ਆਪਾਂ ਨੇ ਇਹ ਵਾਲੇ ਸੂਟ ਹੈਗੇ ਜਿਹੜੇ ਆਫਰ ਦੇ ਉੱਪਰ ਲਗਾ ਦਿੱਤੇ ਹੈਗੇ ਆ। ਇਹ ਵਾਲੇ ਸੂਟ ਹੋਣਗੇ ਜਿਹੜੇ ਮਸਲੀਨ ਕਾਟਨ ਦਾ ਆਲ ਓਵਰ ਸੂਟ ਹੋਏਗਾ, ਡਿਜੀਟਲ ਪ੍ਰਿੰਟ ਦਾ ਰਹਿਣ ਵਾਲਾ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ। ਦੁਪੱਟੇ ਨੂੰ ਲੇਸ ਲਗਾ ਕੇ ਜਿਹੜੀ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ। ਪ੍ਰਾਈਸ ਰਹੇਗਾ ਅੱਠ ਸੌ ਪਝੱਤਰ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਹੈਗੀ ਜਿਹੜੀ ਉਹ ਮਿਲ ਜਾਏਗੀ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੈਗੇ ਆ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਸੂਟ ਹੈਗੇ ਜਿਹੜੇ ਬਹੁਤ ਹੀ ਜ਼ਿਆਦਾ ਇਹਨਾਂ ਦੀ ਡਿਮਾਂਡ ਹੈਗੀ ਆ ਤੇ ਬਹੁਤ ਹੀ ਜ਼ਿਆਦਾ ਇਹਨਾਂ ਦੀ ਸੇਲਿੰਗ ਵੀ ਹੈਗੀ ਆ। ਇਹ ਵਾਲੇ ਜਿਹੜੇ ਸੂਟ ਹੋਣਗੇ ਕੈਮਰਿਕ ਕਾਟਨ ਦਾ ਜਿਹੜਾ ਸਟਾਫ ਹੋਏਗਾ, ਜੋ ਕਿ ਫੁੱਲੀ ਐਮਬਰਾਇਡਰ ਰਹਿਣ ਵਾਲਾ ਸਟਾਫ ਹੋਏਗਾ, ਦੋ ਸੌ ਤੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ। ਇਹ ਵਾਲਾ ਜਿਹੜਾ ਦੁਪੱਟਾ ਰਹਿਣ ਵਾਲਾ ਸੱਤ ਸੌ ਰੁਪਏ ਦਾ ਦੁਪੱਟਾ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਸੂਟ ਹੈਗੇ ਜਿਹੜੀ ਇਹ ਵੀ ਕਾਟਨ ਦੇ ਉੱਪਰ ਹੋਏਗਾ, ਪਿਓਰ ਕਾਟਨ ਦਾ ਸਟਾਫ ਹੋਏਗਾ, ਸ਼ਰਟ ਹੋਏਗੀ ਫੁੱਲੀ ਐਮਬਰਾਇਡਰ, ਨਾਲ ਪਲੇਨ ਬਾਟਮ ਔਰ ਤੇ ਨਾਲ ਜੋ ਦੁਪੱਟਾ ਹੋਏਗਾ ਕੋਟਾ ਡੋਰੀਆ ਦਾ ਹੋਏਗਾ, ਜੋ ਕਿ ਫੁੱਲੀ ਐਮਬਰਾਇਡਰ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਹੋਣਗੇ ਬੀਬਾ ਕਾਟਨ ਦਾ ਆਲ ਓਵਰ ਸੂਟ ਰਹੇਗਾ, ਜਿਸ ਦੇ ਫਰੰਟ ਦੇ ਉੱਪਰ ਹੈਗਾ ਜਿਹੜਾ ਉਹ ਕੱਟ ਵਰਕ ਕੀਤਾ ਗਿਆ, ਦੁਪੱਟਾ ਮਸਲੀਨ ਕਾਟਨ ਦਾ ਹੋਏਗਾ, ਜਿਸ ਦੇ ਉੱਪਰ ਪੈਚ ਦਾ ਕੰਮ ਕੀਤਾ ਗਿਆ ਤੇ ਨਾਲ ਜਿਹੜਾ ਫੋਰ ਸਾਈਡ ਕੱਟ ਵਰਕ।